ਹੈਲੋ ਐਵਰੀਬਾਡੀ। ਹਾਂਜੀ, ਸੋ ਨੈਕਸਟ ਜਿਹੜਾ ਕੁਐਸਚਨ ਆ ਸਾਡਾ ਕਿ ਮੇਰਾ ਬੱਚਾ ਨੇ ਕੁਐਸਚਨ ਮੈਨੂੰ ਐਕਚੁਅਲੀ ਜਦੋਂ ਮੈਂ Counselling Sessions ਵੀ ਕਰਦੀ ਹਾਂ ਬਹੁਤ ਆਉਂਦਾ ਵਾ ਕਿ ਮੇਰਾ ਬੱਚਾ ਵੀਡੀਓ ਗੇਮ ਬੰਦ ਨਹੀਂ ਕਰਦਾਗਾ, ਐਂਡ ਮੈਂ ਬਹੁਤ ਚੀਜ਼ਾਂ ਟਰਾਈ ਕਰਕੇ ਵੇਖ ਲਈਆਂ, ਮੈਂ ਉਹਦੇ ਨਾਲ ਪਿਆਰ ਨਾਲ ਵੀ ਬੈਠ ਕੇ ਦੇਖ ਲਿਆ, ਮੈਂ ਉਹਦੇ ਨਾਲ ਗੁੱਸੇ ਹੋ ਕੇ ਵੀ ਵੇਖ ਲਿਆ, ਮੈਂ ਸਾਰੀਆਂ ਚੀਜ਼ਾਂ ਟਰਾਈ ਕਰਕੇ ਵੇਖ ਲਈਆਂ, ਪਰ ਮੇਰਾ ਬੱਚਾ ਵੀਡੀਓ ਗੇਮ ਨੂੰ ਬੰਦ ਨਹੀਂ ਕਰਦਾਗਾ। ਸੋ ਨੰਬਰ ਵਨ, ਸੋ ਪਹਿਲਾਂ ਤਾਂ ਇਹ ਤੁਸੀਂ ਦੇਖਣਾਗਾ ਕਿ you know age, ਮੈਨੂੰ ਲੱਗਦਾ ਕਿ ਏਜ ਤੁਸੀਂ ਦੇਖਣੀ ਹੈ most of the time. I think ਜਿਹੜਾ ਕੁਐਸਚਨ ਇਹਨਾਂ ਨੇ ਕੀਤਾ ਮੇਬੀ ਅੱਠ ਨੌਂ ਸਾਲ ਦਾ ਵੀ ਬੱਚਾ ਵਾ ਇਹਨਾਂ ਦਾ ਜਾਂ ਦਸ ਸਾਲ ਦਾ ਵਾ I think. ਸੋ ਹਾਂਜੀ, ਸੋ ਵੀਡੀਓ ਗੇਮ ਮੇਰਾ ਬੱਚਾ ਬੰਦ ਨਹੀਂ ਕਰ ਰਿਹਾ। ਸੋ ਪਹਿਲਾਂ ਤਾਂ ਅਸੀਂ ਸਿਨੈਰੀਓ ਦੇ ਵਿੱਚ, ਐਂਡ ਮੈਂ ਇਹਨੂੰ ਡੀਕਨਸਟਰਕਟ ਕਰਨ ਦੀ ਕੋਸ਼ਿਸ਼ ਕਰੂੰਗੀ, ਐਂਡ ਤੁਸੀਂ ਵੇਖਿਓ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਤੁਸੀਂ ਉਹ ਰੈਗੂਲਰਲੀ ਕਰਦੇ ਆ ਜਦੋਂ ਤੁਸੀਂ ਬੱਚੇ ਨੂੰ ਵੀਡੀਓ ਗੇਮ ਤੋਂ ਹਟਾਉਣਾ। ਸੋ ਫਰਸਟ ਆਫ ਆਲ ਥੋੜੀ ਜਿਹੀ ਮੈਂ ਬੈਕਗ੍ਰਾਉਂਡ ਦੇ ਦੇਵਾਂ ਕਿ ਜਦੋਂ ਜਿਹੜਾ ਇੱਕ ਵੀਡੀਓ ਗੇਮ ਤੋਂ ਅਸੀਂ ਹਟਾਉਣ ਦਾ ਐਕਚੁਅਲੀ ਸਾਈਕੋਲੋਜੀ ਕੀ ਆ। ਬੇਸਿਕਲੀ ਵੀਡੀਓ ਗੇਮ ਤੋਂ ਹਟਾਉਣ ਦੀ ਸਾਈਕੋਲੋਜੀ ਉਹੀ ਆ ਵੀ ਜਦੋਂ ਤੁਸੀਂ ਕਿਸੇ ਨੂੰ ਨਸ਼ੇ ਤੋਂ ਹਟਾਉਣੇ ਆ, ਉਹਦੇ ਵਿਦਡਰਾਅਲ ਸਿੰਪਟਮਸ ਆਉਂਦੇ ਆ। ਫੋਰ ਐਗਜ਼ਾਮਪਲ, ਜਦੋਂ ਕਿਸੇ ਨੂੰ ਤੁਸੀਂ ਸ਼ਰਾਬ ਤੋਂ ਹਟਾਉਣੇ ਆ ਜਾਂ ਕੋਈ ਹੋਰ ਨਸ਼ਾ ਕਰਦੇ ਆ ਉਹ ਤੋਂ ਹਟਾਉਣੇ ਆ, ਉਹਦੇ ਵਿਦਡਰਾਅਲ ਸਿੰਪਟਮਸ ਆਉਂਦੇ ਆ। ਐਂਡ ਕਈ ਵਾਰ ਜਦੋਂ ਕੋਈ ਵੱਡਾ ਵਾ, ਜੇ ਕੋਈ ਤੀਹ ਜਾਂ ਪੈਂਤੀ ਸਾਲ ਦਾ, ਉਹ ਥੋੜਾ ਜਿਹਾ ਕਰ ਲੈਂਦੇ ਆ ਵੀ ਇੰਨੇ ਨਹੀਂ ਔਖੇ ਹੁੰਦੇ, ਔਖੇ ਹੁੰਦੇ ਪਰ ਉਹ ਕਹਿੰਦੇ ਨਹੀਂ ਗੇ, ਰਿਐਕਸ਼ਨ ਨਹੀਂ ਦਿੰਦੇ, ਥੋੜਾ ਜਿਹੜਾ ਵੱਡਾ ਬੰਦਾ। ਪਰ ਜਿਹੜਾ ਬੱਚਾ ਵਾ ਉਹਨੂੰ ਜਿਹੜੇ ਵਿਦਡਰਾਅਲ ਸਿੰਪਟਮਸ ਆ। ਸੋ ਵੀਡੀਓ ਗੇਮ ਵੀ ਜਦੋਂ ਤੁਸੀਂ ਸਟਾਪ ਕਰਨੀ ਆ, ਧਿਆਨ ਦੇ ਵਿੱਚ, ਦਿਮਾਗ ਦੇ ਵਿੱਚ ਇਹ ਚੀਜ਼ ਰੱਖੋ, ਇੱਕ ਨਸ਼ਾ ਛਡਾਉਣ ਵਾਲਾ ਹੀ ਸਿਸਟਮ ਆ। ਤੁਸੀਂ ਇੱਕ ਬੱਚੇ ਨੂੰ ਨਸ਼ਾ ਹੀ ਛਡਾ ਰਹੇ ਹੋ। ਕਿਉਂ? ਨਸ਼ੇ ਦੇ ਵਿੱਚ ਵੀ you know ਜਿਹੜੇ ਤੁਹਾਡੇ ਕੈਮੀਕਲਸ ਆ, ਡੋਪਾਮਾਈਨ ਵਗੈਰਾ ਹਾਈ ਹੁੰਦੇ ਆ, ਤੇ ਇਹਦੇ ਵਿੱਚ ਵੀ ਸੇਮ ਹੀ ਹੁੰਦੇ ਆ। ਸੋ ਪਹਿਲਾਂ ਤਾਂ ਜਿਹੜੀ ਬੈਕਗ੍ਰਾਉਂਡ ਇਨਫੋਰਮੇਸ਼ਨ ਤੁਹਾਨੂੰ ਇਹ ਜ਼ਰੂਰੀ ਜਾਣਨੀ ਪੈਣੀ ਆ ਵੀ ਜਦੋਂ ਤੁਸੀਂ ਕਿਸੇ ਦੀ ਵੀਡੀਓ ਗੇਮ ਨੂੰ ਹਟਾਉਣਾ ਚਾਹੁੰਦੇ ਹੋ ਜਾਂ ਟੀਵੀ ਨੂੰ ਕਿਸੇ ਨੂੰ ਬੰਦ ਕਰਾਉਣਾ ਚਾਹੁੰਦੇ ਹੋ, ਐਕਚੁਅਲੀ ਤੁਸੀਂ ਇੱਕ ਨਸ਼ੇ ਵਾਲੇ ਬੰਦੇ ਤੋਂ ਉਹਦੀ ਚੀਜ਼ ਪਾਸੇ ਕਰਦੇ ਹੋ ਤੇ ਉਹਨੂੰ ਵਿਦਡਰਾਅਲ ਸਿੰਪਟਮਸ ਆਉਣਗੇ, ਉਹ ਔਖਾ ਹੋਊਗਾ। ਕੋਈ ਵੀ ਤੁਸੀਂ ਵੇਖੋ ਵੀ ਕਿਸੇ ਨੂੰ ਵੀ ਜਦੋਂ ਕਿਸੇ ਚੀਜ਼ ਦੀ ਐਡਿਕਸ਼ਨ ਆ, ਜਦੋਂ ਉਹ ਚੀਜ਼ ਅਸੀਂ ਦੂਰ ਲੈ ਕੇ ਜਾਂਦੇ ਹਾਂ ਜਾਂ ਉਹ ਬੰਦਾ ਉਸ ਚੀਜ਼ ਨੂੰ ਛੱਡਦਾ ਵਾ, ਉਹਦੇ ਵਿਦਡਰਾਅਲ ਸਿੰਪਟਮਸ ਆਉਂਦੇ ਆ। ਵਿਦਡਰਾਅਲ ਸਿੰਪਟਮਸ ਹੁੰਦੇ ਆ ਇਰੀਟੇਸ਼ਨ, ਫਰਸਟ੍ਰੇਸ਼ਨ, ਇਰੀਟੇਸ਼ਨ ਹੋ ਗਈ, ਫਰਸਟ੍ਰੇਸ਼ਨ ਹੋ ਗਈ, ਐਂਗਰ ਹੋ ਗਈ, you know ਇਹ ਚੀਜ਼ਾਂ ਆਉਂਦੀਆਂ, ਡਿਸਅਪਾਇੰਟਮੈਂਟ ਹੋ ਗਈ, ਇਰੀਟੇਸ਼ਨ, ਜ਼ਿਆਦਾ ਇਰੀਟੇਟ ਹੁੰਦੇ ਆ। ਐਂਡ ਸਪੈਸ਼ਲੀ ਬੱਚੇ, ਬੱਚਿਆਂ ਦੇ ਵਿੱਚ ਜਦੋਂ ਇਹ ਚੀਜ਼ਾਂ ਆਉਂਦੀਆਂ ਉਹਨਾਂ ਨੂੰ ਮੈਨੇਜ ਨਹੀਂ ਕਰਨੀਆਂ ਆਉਂਦੀਆਂ ਗੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਮੈਨੇਜ ਨਹੀਂ ਕਰਨੇ ਆਉਂਦੇ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਦੇ ਦਿਮਾਗ ਦੇ ਵਿੱਚ ਇੰਨੀ ਡਿਵੈਲਪਮੈਂਟ ਨਹੀਂ ਹੁੰਦੀ ਕਿ ਉਹਨਾਂ ਚੀਜ਼ਾਂ ਨੂੰ ਮੈਨੇਜ ਕਰ। ਸੋ ਪਹਿਲੀ ਤਾਂ ਬੈਕਗ੍ਰਾਉਂਡ ਇਨਫੋਰਮੇਸ਼ਨ ਇਹ ਦੇਖੋ ਕਿ ਜਿਵੇਂ ਤੁਸੀਂ ਕਿਸੇ ਬੰਦੇ ਨੂੰ ਐਡਿਕਸ਼ਨ ਤੋਂ ਹਟਾਉਣਾ, ਤੁਸੀਂ ਆਪਦੇ ਬੱਚੇ ਨੂੰ ਵੀਡੀਓ ਗੇਮ ਦਾ ਸੇਮ ਪ੍ਰੋਸੈਸ ਆ, ਸੇਮ ਉਸੇ ਹੀ ਤਰੀਕੇ ਨਾਲ ਉਹਦੀ ਰਿਐਕਟੀਵਿਟੀ ਹੋਣੀ ਆ। ਸੋ ਜਦੋਂ ਤੁਹਾਡਾ ਬੱਚਾ ਤੁਸੀਂ ਵੀਡੀਓ ਗੇਮ ਤੋਂ ਉਹਨੂੰ ਹਟਾਉਣੇ ਹੋ, ਉਹਦਾ ਟਾਈਮ ਘੱਟ ਕਰਦੇ ਹੋ ਜਾਂ ਉਹਨੂੰ ਜਮਾਂ You know ਉਹਦਾ ਅਹ, ਉਹ ਤੋਂ ਪਾਸੇ ਕਰਦੇ ਹੋ, ਉਹਨੂੰ ਵਿਦਡਰਾਅਲ ਸਿੰਪਟਮਸ ਆਉਂਦੇ ਆ। ਐਂਡ ਵਿਦਡਰਾਅਲ ਸਿੰਪਟਮਸ ਹੁੰਦੇ ਆ ਇਰੀਟੇਸ਼ਨ, ਇਰਿਟੇਬਿਲਿਟੀ, ਇਰੀਟੇਸ਼ਨ ਹੋਣੀ, ਗੁੱਸਾ ਚੜ੍ਹਨਾ, you know ਕਿਸੇ ਵੀ ਤਰ੍ਹਾਂ ਦਾ ਓਵਰਵੈਲਮਨੈਸ, ਟਾਇਰਡ, ਐਗਜ਼ੌਸਟ, ਬਹੁਤ ਚੀਜ਼ਾਂ ਦਾ ਹੋਣਾ। ਐਂਡ ਅਕਸਰ ਮੈਂ ਜਦੋਂ ਮਾਪਿਆਂ ਨਾਲ ਗੱਲ ਕਰਦੀ ਹਾਂ, ਜਿਹੜੀ ਆ ਵਿਦਡਰਾਅਲ ਸਿੰਪਟਮਸ ਆ, ਇੱਥੇ ਜਿਹੜੇ ਪੇਰੈਂਟਸ ਆ ਨਾ ਫੇਲ ਹੋ ਜਾਂਦੇ ਆ, ਇੱਥੇ ਜਿਹੜੇ ਪੇਰੈਂਟਸ ਆ ਸਟਰਗਲ ਕਰਦੇ ਆ। ਕਿਉਂ? ਕਿਉਂਕਿ ਉਹ ਸੋਚਦੇ ਆ ਵੀ ਜੇ ਮੈਂ ਇਹਨੂੰ ਵੀਡੀਓ ਗੇਮ ਕਹਿਤੀ, ਇਹ ਸਟ੍ਰੇਟ ਸਿੰਪਲ ਸਟ੍ਰੇਟ ਫਾਰਵਰਡ ਚੀਜ਼ ਹੋਣੀ ਚਾਹੀਦੀ ਆ। ਪੇਰੈਂਟਸ, ਐਜ਼ ਅ ਪੇਰੈਂਟ ਅਸੀਂ ਰੈਡੀ ਨਹੀਂਗੇ ਕਿ ਆਪਣੇ ਬੱਚਿਆਂ ਦੇ ਵਿਦਡਰਾਅਲ ਸਿੰਪਟਮਸ ਨੂੰ ਮੈਨੇਜ ਕਰਨ ਵਾਸਤੇ। ਸੋ ਪਹਿਲੀ ਤਾਂ ਸੱਚਾਈ ਇਹ ਆ, ਟਰੁੱਥ ਇਹ ਆ ਕਿ ਵਿਦਡਰਾਅਲ ਸਿੰਪਟਮਸ ਆਉਣਗੇ ਤੁਹਾਡੇ ਬੱਚੇ ਦੇ ਜਦੋਂ ਤੁਸੀਂ ਵੀਡੀਓ ਗੇਮ ਨੂੰ ਬੰਦ ਕਰਨ ਲਈ ਕਹੋਗੇ ਜਾਂ ਉਹ ਤੋਂ ਪਾਸੇ ਲੈ ਕੇ ਜਾਓਗੇ। ਸੋ ਵਿਦਡਰਾਅਲ ਸਿੰਪਟਮਸ ਆਉਣਗੇ, ਇਰਿਟੇਬਿਲਿਟੀ, ਓਵਰਵੈਲਮਨੈਸ, ਟਾਇਰਡ, ਐਗਜ਼ੌਸਟ, ਗੁੱਸਾ ਚੜ੍ਹਨਾ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਆਉਣਗੀਆਂ। ਇਹ ਇਸ ਕਰਕੇ ਨਹੀਂ ਆ ਰਹੀਆਂ ਕਿਉਂਕਿ ਉਹ ਕੋਈ ਬੁਰਾ ਬੱਚਾ, ਇਹ ਐਕਚੁਅਲੀ ਕੁਦਰਤੀ ਚੀਜ਼ ਆ ਕਿ ਜਦੋਂ ਅਸੀਂ ਕਿਸੇ ਨਸ਼ੇ ਵਾਲੀ ਚੀਜ਼ ਤੋਂ ਆਪਦੇ ਆਪ ਨੂੰ ਦੂਰ ਜਾਂਦੇ ਆ, ਸਾਡੀ ਬਾਡੀ ਰਿਐਕਟ ਕਰਦੀ ਆ। ਸੋ ਨੰਬਰ ਇੱਕ, ਤੁਹਾਡਾ ਬੱਚਾ ਵੀ ਰਿਐਕਟ ਕਰੂਗਾ, ਰਾਈਟ? ਉਹ ਵਿਦਡਰਾਅਲ ਸਿੰਪਟਮਸ ਰਿਐਕਟ ਕਰੂਗਾ। ਹੁਣ ਅਸੀਂ ਵੇਖਣਾ ਕਿ ਉਹ ਵਿਦਡਰਾਅਲ ਸਿੰਪਟਮਸ ਦੇ ਵਿੱਚ ਅਸੀਂ ਆਪਦੇ ਆਪ ਨੂੰ ਕਿਵੇਂ ਮੈਨੇਜ ਕਰਦਾ। ਸੋ ਮੋਸਟਲੀ ਮੈਂ ਵੇਖਿਆ ਕਿ ਪੇਰੈਂਟਸ ਤੋਂ ਜਿਹੜੇ ਵਿਦਡਰਾਅਲ ਸਿੰਪਟਮਸ ਮੈਨੇਜ ਨਹੀਂ ਹੁੰਦੇ, ਉਹ ਕੀ ਕਹਿ ਦਿੰਦੇ ਆ, ਆ ਲੈ ਫੜ ਲਾ ਰਿਮੋਟ, ਲੈ ਲਾ। ਕਿਉਂ? ਕਿਉਂਕਿ ਉਹ ਬਹੁਤ ਓਵਰਵੈਲਮਿੰਗ ਹੁੰਦੇ ਆ ਜਿਹੜੇ ਵਿਦਡਰਾਅਲ ਸਿੰਪਟਮਸ ਹੁੰਦੇ ਆ, ਉਹ ਬਹੁਤ ਔਖੇ ਹੁੰਦੇ ਆ, ਬਹੁਤ ਔਖਾ ਹੁੰਦਾ ਬੱਚਾ ਮੈਨੇਜ ਕਰਨਾ। ਜਿਵੇਂ ਮੈਂ ਕਿਹਾ ਕਿ ਕਿਸੇ ਨੂੰ ਨਸ਼ਾ ਛਡਾਉਣਾ ਸੇਮ ਚੀਜ਼ ਹੈ। ਸੋ ਅਸੀਂ ਆਪਣਾ ਵੇਖਣਾ ਕਿ ਪਹਿਲਾਂ ਤਾਂ ਤੁਸੀਂ ਇਹ ਚੀਜ਼ ਨੂੰ ਦੇਖ ਕੇ ਹੀ ਚੱਲੋ, you know ਪਹਿਲਾਂ ਤਾਂ ਇਹ ਚੀਜ਼ ਦੀ ਸੱਚਾਈ ਮੰਨੋ ਕਿ ਇਹ ਬਹੁਤ ਔਖਾ ਹੋਣ ਵਾਲਾ, ਇਹਦੇ ਵਿੱਚ ਮੇਰੇ ਬੱਚੇ ਦੇ ਵਿਦਡਰਾਅਲ ਸਿੰਪਟਮਸ ਆਉਣਗੇ, ਮੇਰੇ ਬੱਚੇ ਨੂੰ ਇਹ ਇਮੋਸ਼ਨਸ ਪੀਕ ਤੇ ਆਉਣਗੀਆਂ, ਪਰ ਹੌਲੀ ਹੌਲੀ ਇਹ ਜਿਹੜੀਆਂ ਇਮੋਸ਼ਨਸ ਆ ਇਹ ਘਟਣੀਆਂ ਸਟਾਰਟ ਹੋ ਜਾਣਗੀਆਂ, ਇਹਨਾਂ ਦੀ ਇੰਟੈਂਸਿਟੀ ਘਟਣ ਲੱਗ ਜੂਗੀ। ਜਿਵੇਂ ਜਦੋਂ ਕੋਈ ਨਸ਼ਾ ਛੱਡਦਾ ਵਾ, ਤੁਸੀਂ ਦੇਖੋ ਕਿ ਪਹਿਲੇ ਹਫਤੇ ਉਹ ਜ਼ਿਆਦਾ ਇਰੀਟੇਟ ਹੁੰਦਾ ਵਾ, ਸੈਕ- ਅਹ ਦੂਜੇ ਹਫਤੇ ਥੋੜਾ ਘਟ ਜਾਂਦਾ, ਤੀਜੇ ਹਫਤੇ ਥੋੜਾ ਘਟ ਜਾਂਦਾ, ਇੱਕ ਮੰਥ ਦੇ ਵਿੱਚ ਹੌਲੀ ਹੌਲੀ ਉਦੋਂ ਵੀ ਠੀਕ ਹੋਣ ਲੱਗ ਜਾਂਦਾ। ਸੋ ਇਦਾਂ ਹੀ ਤੁਹਾਡੇ ਬੱਚੇ ਦੀ ਇੰਟੈਂਸਿਟੀ ਆ। ਸੋ ਸਾਨੂੰ ਇੱਥੇ ਕੀ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਸਾਡੇ ਬੱਚੇ ਦੇ ਜਿਹੜੀਆਂ ਇਮੋਸ਼ਨਸ ਆ ਓਵਰਵੈਲਮ, ਜਿਹੜੀਆਂ ਵਿਡਰਾਅਲ ਸਿੰਪਟਮਸ ਆ, ਜਦੋਂ ਅਸੀਂ ਉਦੋਂ ਵੀਡੀਓ ਗੇਮ ਪਾਸੇ ਕਰਤੀ, ਉਹ ਜਿਹੜੀਆਂ ਹੁੰਦੀਆਂ ਉਹ ਸਾਥੋਂ ਨਹੀਂ ਮੈਨੇਜ ਹੁੰਦੀਆਂ, ਉਹ ਸਾਨੂੰ ਔਖ ਹੋਣ ਲੱਗ ਜਾਂਦੀ ਆ, ਸਾਨੂੰ ਐਂਗਜ਼ਾਇਟੀ ਆ ਜਾਂਦੀ ਆ, ਸਾਨੂੰ ਸਟ੍ਰੈਸ ਆ ਜਾਂਦੀ ਆ। ਸੋ ਇੱਕ ਤਾਂ ਸਾਡਾ ਬੱਚਾ ਸਫਰ ਕਰ ਰਿਹਾ ਸਟ੍ਰੈਸ, ਐਂਗਜ਼ਾਇਟੀ ਦੇ ਵਿੱਚੋਂ, ਓਵਰਵੈਲਮਨੈਸ ਦੇ ਵਿੱਚੋਂ, ਇਰਿਟੇਬਿਲਿਟੀ ਜਾਂ ਐਂਗਰ ਦੇ ਵਿੱਚੋਂ, ਉਹਦੇ ਨਾਲ ਉਹ ਸਾਨੂੰ ਵੀ ਆਉਣ ਲੱਗ ਗਈਆਂ। Because ਜਦੋਂ ਸਾਨੂੰ ਆਉਣ ਲੱਗ ਗਈਆਂ, ਜਾਂ ਤਾਂ ਅਸੀਂ ਉਹਨੂੰ ਗੁੱਸੇ ਹੋਵਾਂਗੇ ਉਹ ਚੀਜ਼ ਦੇ ਵਿੱਚ, ਕਿਉਂਕਿ ਹੁਣ ਸਾਡੇ 'ਚ ਵੀ ਉਹ ਇਮੋਸ਼ਨਸ ਭਰਪੂਰ ਨੇ, ਅਸੀਂ ਹੁਣ ਉਹਦੇ ਤੇ ਪਾਵਾਂਗੇ। ਸੋ ਉਹਦੇ ਤੇ ਅਸੀਂ ਇੱਕ ਹੀ ਤਰੀਕੇ ਨਾਲ ਸੋਲਵ ਕਰਦੇ ਹਾਂ, ਜਾਂ ਤਾਂ ਅਸੀਂ you know ਉਹਨੂੰ ਕਹਿ ਦਿੰਦੇ ਹਾਂ ਵੀ ਮ- ਮ- ਕਨੈਕਟ ਆਪਦਾ ਤੋੜ ਦਿੰਦੇ ਆ, ਰਿਸ਼ਤਾ ਤੋੜ ਦਿੰਦੇ ਆ, ਜਿਹੜਾ ਕਿ ਉਹ ਇਕੱਲਾ ਸਫਰ ਕਰੀ ਜਾਵੇ ਵਿਦਡਰਾਅਲ ਸਿੰਪਟਮਸ ਦੇ ਵਿੱਚ, ਤੂੰ ਇਕੱਲਾ ਮੈਨੇਜ ਕਰੀ ਜਾ, ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰ ਤੂੰ ਵਿਦਡਰਾਅਲ। ਉਹ ਵੀ ਪ੍ਰੋਬਲਮੈਟਿਕ ਆ, ਰਾਈਟ? ਦੂਸਰਾ ਅਸੀਂ ਦੇ ਦਿੰਦੇ ਆ, ਰਿਮੋਟ ਦੇ ਦਿੰਦੇ ਆ, ਰਾਈਟ? ਸੋ ਅਸੀਂ ਕਹਿ ਦਿੰਦੇ ਵੀ ਚੱਲ ਜਾ ਕਰ ਲੈ, ਮੈਥੋਂ ਨਹੀਂ ਹੈਂਡਲ ਹੁੰਦਾ, ਕਰ ਲੈ। ਸੋ ਦੋਨਾਂ ਚੀਜ਼ਾਂ ਦੇ ਵਿੱਚ ਪਹਿਲਾਂ ਤਾਂ ਤੁਸੀਂ ਦੇਖਣਾ ਵੀ ਤੁਹਾਡੇ ਕੋਲੇ ਕੰਟਰੋਲ ਹੈ ਤੇ ਤੁਹਾਡੇ ਕੋਲ ਅਥਾਰਟੀ ਹੈ ਤੇ ਤੁਸੀਂ ਇਸ ਸਿਚੁਏਸ਼ਨ ਨੂੰ ਨੈਵੀਗੇਟ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ। ਸੋ ਪਹਿਲਾਂ ਤਾਂ ਆਪਦੇ ਆਪ ਨੂੰ ਇਹ ਚੀਜ਼ ਲਈ ਰੈਡੀ ਕਰੋ ਕਿ ਮੈਂ ਰੈਡੀ ਹਾਂ ਮੇਰੇ ਬੱਚੇ ਦੇ ਵਿਦਡਰਾਅਲ ਸਿੰਪਟਮਸ ਦੇਖਣ ਵਾਸਤੇ, ਕਿ ਮੈਂ ਰੈਡੀ ਹਾਂ ਮੇਰਾ ਬੱਚਾ ਹੁਣ ਇਹ ਚੀਜ਼ ਐਡਿਕਸ਼ਨ ਹੋ ਗਿਆ ਜਾਂ ਕਿਸੇ ਵੀ ਤਰੀਕੇ ਕਰਕੇ ਮੇਰੇ ਕੋਲ ਨਹੀਂ ਟਾਈਮ ਸੀ ਉਦੋਂ, ਜਾਂ ਮੈਂ ਆਪਦੇ ਬੱਚੇ ਨੂੰ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਗੇਮ ਸਟਾਰਟ ਹੋਈ ਜਾਂ ਮੈਂ ਆਪਦੇ ਬੱਚੇ ਨੂੰ ਜ਼ਿਆਦਾ ਸਟਾਰਟ ਕਰਤੀ। It's okay, ਉਹ ਐਨਵਾਇਰਮੈਂਟ ਵੀ ਅਸੀਂ ਹੀ ਕ੍ਰੀਏਟ ਕਰਦੇ ਹਾਂ as a parent. It's okay, shame feel ਕਰਨ ਦੀ ਲੋੜ ਨਹੀਂ। It's okay, as a parent ਅਸੀਂ ਸਾਰੇ ਫੇਲ ਹੁੰਦੇ ਆ and that's fine you know ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਪਦੇ ਆਪ ਨੂੰ ਐਕਸੈਪਟ ਕਰਨ ਦੇ ਵਿੱਚ ਕਿ as a parent, I'm a parent and ਮੈਂ ਐਵਰੀਡੇ ਫੇਲ ਹੁੰਨੀ ਆ, ਮੈਂ every day it's a learning process, so it's okay, as a parent ਅਸੀਂ ਸਾਰੇ ਫੇਲ ਹੋਵਾਂਗੇ। ਸੋ ਕੋਸ਼ਿਸ਼ ਇਹ ਹੈ ਕਿ ਅਸੀਂ ਵਾਪਸ ਗੇਮ ਦੇ ਵਿੱਚ ਵਾਪਸ ਟਰੈਕ ਤੇ ਕਿਵੇਂ ਆਈਏ, ਇਹ ਵਾਪਸ ਇਸ ਚੀਜ਼ ਨੂੰ ਕਰੈਕਟ ਕਿਵੇਂ ਕਰੀਏ। ਸੋ ਪਹਿਲਾਂ ਤਾਂ ਸਾਡੀ ਇਹ ਕਿ ਇਹ ਐਨਵਾਇਰਮੈਂਟ ਮੈਂ ਹੀ ਕ੍ਰੀਏਟ ਕੀਤਾ ਆਪਦੇ ਬੱਚੇ ਦਾ, ਮੈਂ ਹੀ ਵੀਡੀਓ ਗੇਮ ਲਿਆ ਕੇ ਦਿੱਤੀ ਉਹਨੂੰ, ਫਿਰ ਮੈਨੂੰ ਸੁੱਖ ਹੋਣ ਲੱਗ ਗਿਆ ਕਿ ਮੈਂ ਆਪਦਾ ਕੰਮ ਕਰ ਲਵਾਂ ਜਾਂ ਮੈਂ ਬਾਹਰ ਕੰਮ ਕਰਿਆ ਵਾਂ ਜਾਂ ਇਹ ਬਿਜ਼ੀ ਰਹੇ, ਮੈਨੂੰ ਹੀ ਉਹ ਸੁੱਖ ਹੋ ਗਿਆ। ਹੁਣ ਉਹ ਸੁੱਖ ਦੇ ਵਿੱਚ ਉਹ ਬੱਚੇ ਨੂੰ ਨਸ਼ਾ ਹੋ ਗਿਆ, ਹੁਣ ਉਹ ਮੇਰੇ ਲਈ ਪ੍ਰੋਬਲਮ ਬਣਿਆ ਹੋਇਆ ਕਿ ਉਹ ਮੈਨੂੰ ਲੱਗਦਾ ਕਿ ਇਹ ਤਾਂ ਇਹਦੀ ਲਾਈਫ ਦੂਸਰੇ ਪਾਸੇ ਡਿਸਫੰਕਸ਼ਨ। ਸੋ ਆਪਦੀ ਰਿਸਪੌਂਸਿਬਿਲਿਟੀ ਵੀ ਲਵੋ, because ਜਦੋਂ ਅਸੀਂ ਆਪਦੀ ਰਿਸਪੌਂਸਿਬਿਲਿਟੀ ਲੈਂਦੇ ਨਾ, ਉਹਦੇ ਨਾਲ ਅਸੀਂ ਅੰਡਰਸਟੈਂਡ ਕਰਦੇ ਹਾਂ ਸਿਚੁਏਸ਼ਨ ਨੂੰ ਜ਼ਿਆਦਾ। ਐਂਡ ਜਦੋਂ ਅਸੀਂ ਅੰਡਰਸਟੈਂਡ ਕਰਾਂਗੇ, ਤੁਸੀਂ ਤੁਹਾਡੀ ਬਾਡੀ ਥ੍ਰੈਟ 'ਚ ਨਹੀਂ ਆਊਗੀ ਜਦੋਂ ਤੁਸੀਂ ਆਪਣੇ ਬੱਚੇ ਦੇ ਸਿੰਪਟਮਸ ਦੇਖੋ। ਸੋ ਪਹਿਲਾਂ ਤਾਂ ਇਹ ਰਿਸਪੌਂਸਿਬਿਲਿਟੀ ਸਾਡੀ ਆ ਕਿ ਅਸੀਂ ਐਨਵਾਇਰਮੈਂਟ ਕ੍ਰੀਏਟ ਕੀਤਾ, ਰਾਈਟ? ਇਹ ਐਨਵਾਇਰਮੈਂਟ ਅਸੀਂ ਕ੍ਰੀਏਟ ਕੀਤਾ ਐਂਡ ਕਿਤੇ ਨਾ ਕਿਤੇ ਉਦੋਂ ਐਨਵਾਇਰਮੈਂਟ ਹੀ ਸਾਡੇ ਲਈ ਫੰਕਸ਼ਨਲ ਸੀ, ਹੁਣ ਇਹ ਡਿਸਫੰਕਸ਼ਨਲ ਹੋ ਗਿਆ। ਸੋ ਪਹਿਲੀ ਜ਼ਿੰਮੇਵਾਰੀ। ਸੈਕਿੰਡ, ਕਿ ਮੇਰੇ ਬੱਚੇ ਦੀਆਂ ਓਵਰਵੈਲਮਿੰਗ ਇਮੋਸ਼ਨਸ, ਮੇਰੇ ਬੱਚਾ ਵਿਦਡਰਾਅਲ ਚੋਂ ਜਾ ਰਿਹਾ ਐਂਡ ਉਹਨੂੰ ਔਖ ਆਊਗੀ, ਉਹਦੇ ਲਈ ਮੈਂ ਆਪਦੇ ਆਪ ਨੂੰ ਕਿਵੇਂ ਮੈਨੇਜ ਕਰਨਾ ਵਾ। ਸੋ ਜਦੋਂ ਮੇਰੇ ਬੱਚੇ ਨੂੰ ਗੁੱਸਾ ਚੜ੍ਹਦਾ, ਜਦੋਂ ਮੇਰੇ ਬੱਚੇ ਨੂੰ ਫਰਸਟ੍ਰੇਸ਼ਨ ਆਉਂਦੀ ਹੈ, ਜਦੋਂ ਮੇਰੇ ਬੱਚੇ ਨੂੰ ਐਂਗਰ ਆਉਂਦਾ, ਪਹਿਲਾਂ ਤਾਂ ਆਪਦੀ ਬਾਡੀ 'ਚ ਦੇਖੋ ਵੀ ਮੈਨੂੰ ਵੀ ਉਹਦੇ ਜਿੰਨਾ ਹੀ ਆ ਰਿਹਾ, ਕਿਉਂਕਿ ਜੇ ਉਹ ਵੀ ਜਿੰਨਾ ਭਾਵੁਕ ਤੌਰ ਤੇ ਉਹ ਖਿਲ ਰਿਹਾ ਵਾ, ਤੁਸੀਂ ਵੀ ਓਨੇ ਖਿਲਰ ਗਏ, ਹੁਣ ਸਿਚੁਏਸ਼ਨ ਬੈਟਰ ਨਹੀਂ ਹੋ ਸਕਦੀ। ਸੋ ਪਹਿਲਾਂ ਤੁਸੀਂ ਖਿੱਲਰ ਸਕਦੇ ਹੋ, it's okay, possibility ਹੈਗੀ ਆ, ਹੋ ਜਾਂਦਾ ਵਾ। ਜਦੋਂ ਤੁਸੀਂ ਆਪਦੇ ਆਪ ਨੂੰ ਸਟ੍ਰੈਸ ਫੀਲ ਕਰਨ ਲੱਗੇ, ਤੁਹਾਨੂੰ ਲੱਗਦਾ ਕਿ ਜਦੋਂ ਤੁਹਾਡਾ ਬੱਚਾ ਚੀਕਦਾ ਵਾ ਜਾਂ ਗੁੱਸੇ ਹੁੰਦਾ, ਤੁਹਾਡੇ ਆਪਦੇ ਆਪ ਨੂੰ ਪਾਸੇ ਲਿਜਾ ਕੇ ਲੰਮਾ ਸਾਹ ਲਵੋ। ਲੰਮੇ ਲੰਮੇ ਸਾਹ ਲੈ ਕੇ ਆਪਦੀ ਬਾਡੀ ਨੂੰ ਪਹਿਲਾਂ ਸ਼ਾਂਤ ਕਰੋ ਤਾਂ ਜੋ ਤੁਸੀਂ ਉਹਦੇ ਖਿਲਾਰੇ ਨੂੰ, ਉਹਦੇ ਮਾਨਸਿਕ ਖਿਲਾਰੇ ਨੂੰ ਚੱਕ ਸਕੋ। ਸੋ ਪਹਿਲਾਂ ਤਾਂ ਤੁਸੀਂ ਆਪਦੇ ਮਾਨਸਿਕ, ਸੋ ਆਪਦੀ ਬਾਡੀ ਨੂੰ ਵੇਖਿਓ ਵੀ ਮੈਨੂੰ ਸਟ੍ਰੈਸ ਆ, ਮੈਨੂੰ ਐਂਗਜ਼ਾਇਟੀ ਆ, ਜਾਂ ਜਦੋਂ ਤੁਸੀਂ ਵੀਡੀਓ ਗੇਮ ਪਾਸੇ ਕਰਨ ਲੱਗੇ ਹੋ, ਇਹ ਚੀਜ਼ ਤੇ ਪ੍ਰਪੇਅਰ ਹੋ ਕੇ ਜਾਓ ਕਿ ਹੁਣ ਮੇਰਾ ਬੱਚਾ ਇੱਕ ਉਹਦੇ ਰਿਐਕਸ਼ਨ ਆਉਣਗੇ ਤੇ ਹੁਣ ਮੈਨੂੰ ਮੈਨੇਜ ਕਰਨੇ ਪੈਣੇ ਆ, ਹੁਣ ਮੈਨੂੰ ਉਹ ਚੀਜ਼ ਨੂੰ ਡੀਲ ਕਰਨਾ। ਐਕਸਪੈਕਟੇਸ਼ਨ ਬਣਾ ਕੇ ਜਾਓ, ਕਿਉਂਕਿ ਕਈ ਵਾਰ ਪਤਾ ਕੀ ਹੈ, ਸਾਡੀ ਐਕਸਪੈਕਟੇਸ਼ਨ ਹੁੰਦੀ ਹੈ ਕਿ ਅਸੀਂ ਆਪਦੇ ਬੱਚੇ ਨੂੰ ਕਿਹਾ ਵੀਡੀਓ ਗੇਮ ਨਹੀਂ ਤੇ ਉਹਨੇ ਕਹਿਣਾ ਨਹੀਂ ਵੀਡੀਓ ਗੇਮ। ਸਾਡੀ ਐਕਸਪੈਕਟੇਸ਼ਨ, ਕਿਉਂਕਿ ਦਿਮਾਗ ਐਕਚੁਅਲੀ ਉਸ ਚੀਜ਼ ਤੇ ਫਿਰ ਰਿਲਾਈ ਕਰਨ ਲੱਗ ਜਾਂਦਾ, ਪਰ ਉਹ ਰਿਐਲਿਟੀ ਹੁੰਦੀ ਨਹੀਂਗੀ। ਸੋ ਇਸ ਕਰਕੇ ਤੁਹਾਡਾ ਦਿਮਾਗ ਵੀ ਜ਼ਿਆਦਾ ਰਿਐਕਟ ਕਰਦਾ ਉਸ ਚੀਜ਼ ਨੂੰ। ਸੋ ਪਹਿਲਾਂ ਤਾਂ ਜਦੋਂ ਤੁਸੀਂ ਕਰਨੀ ਆ ਇਹ ਚੀਜ਼ ਦੀ ਜਰਨੀ ਦੇਖਣੀ ਆ, ਮੈਂ ਆਪਦੇ ਪੇਰੈਂਟਸ ਨੂੰ ਹਮੇਸ਼ਾ ਕਹਿੰਦੀ ਹੁੰਦੀ, ਪਹਿਲਾਂ ਤਾਂ ਇਹ ਚੀਜ਼ ਦੀ ਸੱਚਾਈ ਐਕਸੈਪਟ ਕਰੋ ਕਿ ਮੇਰੇ ਬੱਚੇ ਨੂੰ ਹੁਣ ਤਕਲੀਫ ਆਊਗੀ, ਮਾਨਸਿਕ ਤੌਰ ਤੇ ਮੇਰਾ ਬੱਚਾ ਤਕਲੀਫ 'ਚ ਜਾਊਗਾ, ਪਰ ਕੀ ਮੈਂ ਵੀ ਉਸੇ ਟਾਈਮ ਤੇ ਮਾਨਸਿਕ ਤੌਰ ਤੇ ਤਕਲੀਫ ਜਾਣਾ ਜਾਂ ਮੈਂ ਉਹਦਾ ਖਲਾਰਾ ਇਕੱਠਾ ਕਰਨਾ? ਸੋ ਪਹਿਲਾਂ ਆਪਦੇ ਆਪ ਨੂੰ ਪ੍ਰਪੇਅਰ ਕਰੋ, ਲੰਮੇ ਲੰਮੇ ਸਾਹ ਲਵੋ, ਆਪਦੇ ਆਪ ਨੂੰ ਪਾਸੇ ਜਾ ਕੇ ਆਪਦੇ ਆਪ ਨੂੰ ਯਾਦ ਕਰਾਓ ਕਿ ਮੇਰੇ ਬੱਚੇ ਨੂੰ ਹੁਣ ਵਿਡਰਾਲ ਸਿੰਪਟਮਸ ਆ ਰਹੇ ਆ ਐਂਡ ਮੈਂ ਉਹਦੀ ਮਦਦ ਕਰਨੀ ਆ। ਸੋ ਜਦੋਂ ਤੁਸੀਂ ਆਪਦੇ ਆਪ 'ਚ ਸ਼ਾਂਤ ਤੇ ਕਾਮ ਹੋਗੇ, ਫਿਰ ਤੁਸੀਂ ਆਪਦੇ ਬੱਚੇ ਕੋਲ ਜਾਣਾ ਹੈ। ਤੁਸੀਂ ਆਪਦੇ ਬੱਚੇ ਨੂੰ ਉਹਦੀ ਅੱਖ ਦੇ ਵਿੱਚ ਅੱਖ ਪਾ ਕੇ ਕਹਿਣਾ ਕਿ ਮੈਂ ਸਮਝਦਾ this is hard for you, ਇਹ ਬਹੁਤ ਔਖਾ ਚੀਜ਼ ਹੈ ਤੇਰੇ ਲਈ, ਮੈਂ ਸਮਝਦਾ ਤੈਨੂੰ ਮੈਂਟਲੀ ਤੂੰ ਸਟ੍ਰੈਸ ਫੀਲ ਕਰ ਰਿਹਾ, ਮੈਨੂੰ ਪਤਾ ਕਿ ਵੀਡੀਓ ਗੇਮ ਤੈਨੂੰ ਗੁੱਡ ਫੀਲ ਕਰਾਉਂਦੀ ਆ for time, for temporary, and ਹੁਣ ਜਦੋਂ ਮੈਂ ਤੇਥੋਂ ਪਾਸੇ ਲੈ ਕੇ ਜਾਂਦਾ ਤੈਨੂੰ ਬਹੁਤ ਤਕਲੀਫ ਹੋ ਰਹੀ ਆ। I understand, ਮੈਂ ਸਮਝਦਾ ਇਹ ਬਹੁਤ ਜ਼ਿਆਦਾ ਤਕਲੀਫ ਵਾਲਾ ਟਾਈਮ ਆ ਤੇਰੇ ਵਾਸਤੇ, ਪਰ ਕੀ ਆਪਾਂ ਲੰਮਾ ਸਾਹ ਲੈ ਸਕਦੇ ਹੋ? ਮੈਂ ਕੋਸ਼ਿਸ਼ ਕਰੂੰਗਾ ਆਪਦੀ ਵੱਧ ਤੋਂ ਵੱਧ ਕਿ ਜਿਹੜੇ ਸ- ਤੇਰੇ ਵਿਡਰਾਲ ਸਿੰਪਟਮਸ ਆ, ਮੈਂ ਉਹਨਾਂ ਦੀ ਮਦਦ ਕਰ ਸਕਾਂ ਤੇਰੇ 'ਚ। ਲੰਮੇ ਲੰਮੇ ਸਾਹ ਲੈ ਸਕਦੇ ਹੋ? ਜੇ ਤੁਹਾਡਾ ਬੱਚਾ ਕਹੇ ਕਿ ਨਹੀਂ, ਮੈਂ ਤਾਂ ਨਹੀਂ ਲੰਮੇ ਸਾਹ ਲੈਣੇ, ਮੈਂ ਨਹੀਂ ਕਰਨਾ, it's okay, that's fine too, it's all right. So basically ਅਸੀਂ ਆਪਦੀ ਜਿਹੜੀ ਟੋਲਰੇਬਿਲਿਟੀ ਹੈ ਨਾ, ਟੋਲਰੇਟ ਕਰਨ ਦੀ ਕਪੈਸਿਟੀ, ਉਹਦੀਆਂ ਇਮੋਸ਼ਨਸ ਅਸੀਂ ਉਹ ਵਧਾਉਣੀ ਆ, ਆਪ ਦੇ ਵਿੱਚ ਵਧਾਉਣੀ ਆ, ਉਹਦੇ ਵਿੱਚ ਨਹੀਂ, ਆਪ ਦੇ ਵਿੱਚ ਵਧਾਉਣੀ ਆ। ਕਿਉਂ? ਕਿਉਂਕਿ ਜਦੋਂ ਤੁਸੀਂ ਉਹ ਅੰਡਰਸਟੈਂਡਿੰਗ ਆਪਦੇ ਬੱਚੇ ਨਾਲ ਕ੍ਰੀਏਟ ਕਰ ਲਓਗੇ ਨਾ, ਉਹ ਸਮਝਣ ਲੱਗ ਜੂਗਾ ਕਿ ਐਕਚੁਅਲੀ ਜਿਹੜਾ ਮੇਰਾ ਮਾਪਾ ਵਾ ਉਹ ਮੇਰੀ ਸਾਈਡ ਤੇ ਆ, ਉਹ ਸਮਝਦਾ ਮੈਨੂੰ, ਉਹ ਸਮਝਦਾ ਕਿ ਇਹ ਚੀਜ਼ ਬੜੀ ਔਖੀ ਹੈ ਮੇਰੇ ਲਈ, ਵੀਡੀਓ ਗੇਮ ਗਿਵ ਅਪ ਕਰਨਾ ਮੇਰੇ ਲਈ ਔਖਾ ਵਾ, ਮੇਰੇ ਲਈ ਵੀਡੀਓ ਗੇਮ ਨੂੰ ਬੰਦ ਕਰਨਾ ਮੇਰੇ ਲਈ ਅੰਦਰ you know ਮੈਨੂੰ ਸਟ੍ਰੈਸ ਫੀਲ ਹੁੰਦੀ, ਮੈਨੂੰ ਐਂਗਜ਼ਾਇਟੀ ਫੀਲ ਹੁੰਦੀ ਹੈ, ਮੈਨੂੰ ਮੇਰੇ ਉਹ ਜਿਹੜੇ ਇਮੋਸ਼ਨਸ ਆ ਰਹੇ ਆ, ਮੇਰਾ ਪੇਰੈਂਟਸ ਮੈਨੂੰ ਸਮਝਦਾ ਵਾ। ਜਦੋਂ ਤੁਹਾਡੇ ਬੱਚੇ ਦੇ ਦਿਮਾਗ ਦੇ ਵਿੱਚ ਤੁਸੀਂ ਇਹ ਬੀਜ ਪਾਤਾ ਕਿ ਉਹਨੂੰ ਲੱਗਿਆ ਕਿ ਮੇਰਾ ਪੇਰੈਂਟਸ ਤਾਂ ਐਕਚੁਅਲੀ ਮੇਰੀ ਸਟਰਗਲ ਸਮਝ ਰਿਹਾ ਵਾ, ਉਦੋਂ ਤੁਹਾਡਾ ਬੱਚਾ ਤੁਹਾਡੇ ਵੱਲ ਹੋ ਜਾਊਗਾ। ਪਰ ਅਸੀਂ ਕਹਿੰਦੇ ਵੀ ਕੀ ਜੇ ਅਸੀਂ ਸਮਝ ਕੇ ਫਿਰ ਅਸੀਂ ਉਹਨੂੰ ਦੇ ਦੇਣੀ? ਜੀ ਨਹੀਂ। ਆਪਦੀ ਬਾਉਂਡਰੀ ਤੁਸੀਂ ਇੰਟੈਕਟ ਰੱਖਣੀ ਆ, ਆਪਦੀ ਬਾਉਂਡਰੀ ਤੁਸੀਂ ਇੰਟੈਕਟ ਰੱਖਣੀ ਆ, ਆਪਦੀ ਬਾਉਂਡਰੀ ਤੁਸੀਂ ਬਣਾ ਕੇ ਰੱਖਣੀ ਆ, ਪਰ ਤੁਸੀਂ ਉਹਦੇ ਨਾਲ ਮਾਨਸਿਕ ਤੌਰ ਤੇ ਤੇ ਦਿਮਾਗ ਦੇ ਨਾਲ ਰਲਣਾ ਕਿ ਮੈਂ ਸਮਝਦਾ ਤੇਰੇ ਲਈ ਬਹੁਤ ਔਖਾ, ਇਹ ਤੇਰੇ ਲਈ ਬਹੁਤ ਹਾਰਡ ਆ, ਤੇਰੀ ਬਾਡੀ ਲਈ ਇਹ ਚੀਜ਼ ਹਾਰਡ ਆ, I understand, ਇਹ ਬਹੁਤ ਔਖਾ ਵਾ, ਅਹ ਮੈਂ ਤੈਨੂੰ ਜੋ ਕਹਿਣ ਕਰਨ ਲਈ ਕਹਿ ਰਿਹਾ ਬਹੁਤ ਔਖੀ ਚੀਜ਼ ਆ, ਤੇਰੀ ਬਾਡੀ ਲਈ ਔਖੀ ਚੀਜ਼ ਆ, ਤੇਰੀ ਮੈਂਟਲ ਸਪੇਸ ਲਈ ਔਖੀ ਚੀਜ਼ ਆ, ਐਂਡ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਹਰ ਉਹ ਮਦਦ ਕਰਾਂ ਤੇਰੀ ਮਦਦ ਕਰਨ ਵਾਸਤੇ। ਇਹਦਾ ਮਤਲਬ ਇਹ ਨਹੀਂ ਤੁਸੀਂ ਰਿਮੋਟ ਦੇ ਦੇਣਾ ਉਹਨੂੰ ਜਾਂ ਵੀਡੀਓ ਗੇਮ ਦੇ ਦੇਣੀ, ਨਹੀਂ, ਤੁਸੀਂ ਸਿਰਫ ਉਹਦੀ ਮਾਨਸਿਕਤਾ ਨੂੰ ਪਿਕ ਕੀਤਾ ਤੇ ਪੜ੍ਹ ਰਹੇ ਹੋ। ਬਾਉਂਡਰੀ ਤੁਸੀਂ ਉਹ ਵੀ ਰੱਖਣੀ ਆ ਕਿ I understand ਕਿ ਇਹ ਤੇਰੇ ਲਈ ਔਖਾ, ਮੈਂ ਸਮਝਦਾ ਇਹ ਤੇਰੇ ਲਈ ਬਹੁਤ ਤਕਲੀਫ ਵਾਲੀ ਚੀਜ਼ ਆ, I understand ਕਿ ਇਹ ਇਮੋਸ਼ਨਸ ਤੇਰੇ ਲਈ ਹਾਈ ਇੰਟੈਂਸ ਐਂਡ ਤੇਰੀ ਬਾਡੀ ਤੋਂ ਹੈਂਡਲ ਨਹੀਂ ਹੋ ਰਹੀਆਂ, ਪਰ ਸਟਿਲ ਮੈਨੂੰ ਇਹ ਡਿਸੀਜਨ ਬਣਾਉਣਾ ਪੈਣਾ। I understand, I validate. ਉਹਦੀਆਂ ਅੱਖਾਂ ਨਾਲ ਅੱਖਾਂ ਮਿਲਾ ਕੇ, ਸੋਫੇ ਦੇ ਥੱਲੇ ਬੈਠ ਕੇ, ਉਹਦੇ ਨੀਵੇਂ ਹੋ ਕੇ ਉਹਦੇ ਨਾਲ ਕਨੈਕਟ ਬਣਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਸੀਂ ਉਹਦੀ ਮਾਨਸਿਕ, ਪਰ ਉਹ ਜਿਹੜੀ ਮਾਨਸਿਕ ਤੌਰ ਤੇ ਜਦੋਂ ਖਿਲ ਰਿਹਾ ਵਾ, ਤੁਹਾਡੀ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਤੁਸੀਂ ਉਹਨੂੰ ਅਮ, ਅਹ, ਤੁਸੀਂ ਉਹਨੂੰ ਇਕੱਠਾ ਕਰ ਸਕੋ ਤੇ ਤੁਸੀਂ ਉਸ ਟਾਈਮ ਕਾਮ ਹੋ ਤੇ ਸ਼ਾਂਤ ਹੋ। ਐਂਡ ਇੱਕ ਪ੍ਰੈਕਟੀਕਲ ਸਟ੍ਰੈਟਜੀ ਹੋਰ ਆ ਤੁਸੀਂ ਕਰ ਸਕਦੇ ਹੋ ਕਿ ਜੇ ਤੁਸੀਂ ਬੱਚੇ ਨੂੰ, ਲੈਟਸ ਸੇ ਉਹ ਚਾਰ ਘੰਟੇ ਵੀਡੀਓ ਗੇਮ ਖੇਡਦਾ ਤੇ ਤੁਸੀਂ ਘੰਟੇ ਤੇ ਆਉਣਾ ਚਾਹੁੰਦੇ ਹੋ, ਆਪਦੇ ਬੱਚੇ ਨੂੰ ਥੋੜੀ ਪ੍ਰੈਡਿਕਟੇਬਿਲਿਟੀ ਦਿਓ, ਟਾਈਮ ਦਿਓ ਕਿ ਰੋਜ਼ ਇਹ ਨਾ ਹੋਵੇ ਕਿ ਉਹਦੀ ਵੀਡੀਓ ਗੇਮ ਦਾ ਟਾਈਮ ਡਿਫਰੈਂਟ ਹੋਵੇ, ਕਿਉਂਕਿ ਉਹ ਬੱਚੇ ਦੀ ਐਕਚੁਅਲੀ ਜਿਹੜਾ ਪੈਟਰਨ ਆ ਜਾਂ ਬੱਚੇ ਦੀ ਜਿਹੜੀ ਰੈਗੂਲਰ ਜਿਹੜਾ ਪੈਟਰਨ ਆ ਜਾਂ ਰੂਟੀਨ ਆ, ਉਹ ਐਕਚੁਅਲੀ ਹੈਲਪ ਕਰਦਾ। ਜੋ ਸੇਮ ਟਾਈਮ ਹੋਵੇ, ਬੱਚੇ ਦਾ ਜਿਹੜਾ ਦਿਮਾਗ ਉਹ ਥੋੜਾ ਬੈਟਰ ਉਹ ਚੀਜ਼ ਨੂੰ, ਚੇਂਜ ਨੂੰ ਐਡਜਸਟ ਛੇਤੀ ਕਰੂਗਾ। That's second. ਤੁਸੀਂ ਆਪਦੇ ਬੱਚੇ ਨੂੰ ਫੋਰ ਐਗਜ਼ਾਮਪਲ ਜੇ ਘੰਟੇ ਵਾਸਤੇ ਦੇਣਾ ਤਾਂ ਤੁਸੀਂ ਯਾਦ ਕਰਾ ਸਕਦੇ ਹੋ ਕਿ ਆਪਾਂ ਵੀਡੀਓ ਗੇਮ ਬੰਦ ਕਰਨੀ ਆ, ਕਿ ਮੈਨੂੰ ਤੂੰ ਟਾਈਮ ਦੱਸ ਕਿ ਇੱਕ ਘੰਟਾ ਮੈਂ ਤੈਨੂੰ ਦੇਣੀ ਆ, ਪਰ ਟਾਈਮ ਤੂੰ ਚੂਜ਼ ਕਰੇਗਾ। ਦਿਨ ਦੇ ਵਿੱਚ ਤੁਸੀਂ ਉਹਨੂੰ ਤਿੰਨ ਚਾਰ ਟਾਈਮ ਦੇ ਸਕਦੇ ਹੋ ਕਿ ਜਾਂ ਨੌ ਤੋਂ ਦਸ ਚੂਜ਼ ਕਰ ਲਾ, ਜਾਂ ਬਾਰਾਂ ਤੋਂ ਇੱਕ ਚੂਜ਼ ਕਰ ਲਾ, ਜਾਂ ਦੋ ਤੋਂ ਤਿੰਨ ਚੂਜ਼ ਕਰ ਲਾ, ਤੂੰ ਚੂਜ਼ ਕਰ। ਕਿਉਂਕਿ ਆਪਦੇ ਬੱਚੇ ਨੂੰ ਆਟੋਨਮੀ, ਉਹਨੂੰ ਉਹਨੂੰ ਇਸ ਪਾਵਰ, ਉਹਨੂੰ ਇਸ ਸਿਚੁਏਸ਼ਨ 'ਚ ਇਹ ਹੋਣਾ ਚਾਹੀਦਾ ਕਿ ਉਹ ਫਿਰ ਵੀ ਕੰਟਰੋਲ ਕਰ ਸਕਦਾ, ਉਹ ਉਹ ਉਹਦੇ ਕੋਲ ਪਾਵਰ ਹੈ। ਕਿਉਂਕਿ ਜਦੋਂ ਤੁਸੀਂ ਦੇਖਿਆ, ਜਦੋਂ ਬੱਚਾ ਪਾਵਰਲੈਸ ਮਹਿਸੂਸ ਕਰਦਾ ਨਾ, ਉਹ ਜ਼ਿਆਦਾ ਰਿਐਕਟ ਕਰਦਾ, ਕਿਉਂਕਿ ਉਹਨੂੰ ਲੱਗਦਾ ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ, ਮੈਂ ਤਾਂ ਵਿਕਟਮ ਬਣ ਗਿਆ ਇੱਥੇ। ਉਦੋਂ ਬੱਚਾ ਜ਼ਿਆਦਾ ਰਿਐਕਟ ਕਰਦਾ। ਉਹ ਇਹ ਸਿਚੁਏਸ਼ਨ ਦੇ ਤੁਸੀਂ ਦੇਖੋ ਕਿ ਮੈਂ ਆਪਦੇ ਬੱਚੇ ਨੂੰ ਪਾਵਰਫੁਲ ਬਣਾਉਣਾ। ਸੋ ਪਾਵਰਫੁਲ ਉਹ ਕਿਵੇਂ ਬਣੂਗਾ? ਉਹ ਚੋਇਸ ਬਣਾਊਗਾ ਕਿ ਦਿਨ ਦੇ ਵਿੱਚ ਤਿੰਨ ਟਾਈਮ ਆ, ਤੂੰ ਚੂਜ਼ ਕਰ ਕਿਹੜੇ ਟਾਈਮ ਤੂੰ ਵੀਡੀਓ ਗੇਮ ਕਰਨੀ ਹੈ ਘੰਟਾ। ਤੂੰ ਦਸ ਵਜੇ ਕਰਨੀ ਹੈ ਵੀਡੀਓ ਗੇਮ, ਤੂੰ ਇੱਕ ਵਜੇ ਕਰਨੀ ਹੈ, ਤੂੰ ਚਾਰ ਵਜੇ ਕਰਨੀ ਆ, ਪਰ ਮਿਲਣੀ ਘੰਟਾ ਵਾ, ਪਰ ਚੋਇਸ ਤੇਰੀ ਹੋਊਗੀ। ਸੀ ਜਦੋਂ ਤੁਸੀਂ ਆਪਣੇ ਬੱਚੇ ਨੂੰ ਐਂ ਦੋਗੇ ਨਾ, ਉਹਨੂੰ ਇਹ ਉਹਨੂੰ ਐਕਚੁਅਲੀ ਪਾਵਰਫੁਲ ਫੀਲ ਹੋਣ ਲੱਗ ਜੂ, ਉਹਨੂੰ ਫੀਲ ਹੋਣ ਲੱਗ ਜੂ ਮੇਰੇ ਹੱਥ ਵੱਸ ਵੀ ਕੁਝ ਹੈ। ਆਲਦੋ ਜਿਹੜੀਆਂ ਸਾਰੀਆਂ ਚੋਇਸਸ ਦਿੱਤੀਆਂ ਹੋਈਆਂ, ਉਹ ਤੁਹਾਡੀਆਂ ਹੀ ਦਿੱਤੀਆਂ ਹੋਈਆਂ ਵਾ, ਉਹਨੇ ਨਹੀਂ ਟਾਈਮ ਚੂਜ਼ ਕੀਤੇ, ਟਾਈਮ ਤੁਸੀਂ ਚੂਜ਼ ਕਰਨੇ ਆ, ਪਰ ਜਿਹੜੀ ਪਿਕ ਕਰਨ ਦੀ ਐਬਿਲਿਟੀ ਦੇ ਵਿੱਚ ਉਹ ਆਪਦੇ ਆਪ 'ਚ ਪਾਵਰਫੁਲ ਮਹਿਸੂਸ ਕਰਨ ਲੱਗ ਜਾਊਗਾ। ਐਂਡ ਇਹੀ ਤੁਹਾਡਾ ਮਕਸਦ ਹੈ ਕਿ ਸਾਰੇ ਐਕਸਪੀਰੀਅੰਸ ਤੋਂ ਤੁਹਾਡਾ ਬੱਚਾ ਪਾਵਰ ਮਹਿਸੂਸ ਕਰੇ, ਪਾਵਰਲੈਸ ਨਾ ਮਹਿਸੂਸ ਕਰੇ। ਸੋ ਜਦੋਂ ਵੀ ਤੁਸੀਂ ਉਹ ਚੀਜ਼ ਨੂੰ you know ਆਪਣੇ ਬੱਚੇ ਨੂੰ ਵੀਡੀਓ ਗੇਮ ਤੋਂ ਹਟਾਉਣਾ ਵਾ, ਕੋਸ਼ਿਸ਼ ਕਰਨੀ ਆ ਕਿ ਜਿੰਨੀ ਕੁ ਉਹਨੂੰ ਪਾਵਰ ਤੁਸੀਂ ਦੇ ਸਕਦੇ ਹੋ, ਪਰ ਰਿਮੈਂਬਰ ਉਹ ਪਾਵਰ ਹੈਲਥੀ ਪਾਵਰ ਹੋਵੇ, ਰਾਈਟ? ਸੋ ਤੁਸੀਂ ਉਹਨੂੰ ਇਹ ਨਹੀਂ ਚੂਜ਼ ਕਰਨ ਦੇ ਸਕਦੇ ਵੀ ਆਪ ਹੀ ਵੀਡੀਓ ਗੇਮ ਤੂੰ ਕਿੰਨੇ ਘੰਟੇ ਕਰ ਸਕਦਾ ਵਾ। ਨਹੀਂ, ਪਾਵਰ ਦੋ। ਫੋਰ ਐਗਜ਼ਾਮਪਲ ਮੇਬੀ ਕੋਲੈਬੋਰੇਸ਼ਨ ਕਰਕੇ you know ਉਹ ਕਵੇ ਕਿ ਅਹ, ਆਪਾਂ ਤੂੰ ਟਾਈਮ ਆਪਦੇ ਮਮ ਨੂੰ ਬਿਠਾ, ਮੈਂ ਬਹਿਨਾ, ਜਾਂ ਤੂੰ ਆਪਾਂ ਵੇਖੀਏ ਵੀ ਕਿਹੜਾ ਇੱਕ ਆਪਟੀਮਮ ਟਾਈਮ ਕਿੰਨਾ ਹੋਣਾ ਚਾਹੀਦਾ ਵੀਡੀਓ ਗੇਮ ਲਈ। ਆਪਾਂ ਸਾਰੇ ਇੱਕ ਐਜ਼ ਅ ਡਿਸਕਸ਼ਨ, ਤੇਰੀ ਵੀ ਕੰਟਰੀਬਿਊਸ਼ਨ ਆ, ਤੂੰ ਵੀ ਕੰਟਰੀਬਿਊਟ ਕਰ। ਤੂੰ ਕਹਿੰਦਾ ਦਿਨ ਦੇ ਵਿੱਚ ਦੋ ਘੰਟੇ ਹੋਣੇ ਚਾਹੀਦੇ ਆ, ਮੈਂ ਸੋਚਦਾ ਘੰਟਾ ਹੋਣਾ ਚਾਹੀਦਾ, ਤੇਰੀ ਮਦਰ ਸੋਚਦੀ ਆ ਡੇਢ ਘੰਟਾ ਹੋਣਾ ਚਾਹੀਦਾ।
ਸੋ ਹੁਣ ਇੱਕ ਜਣਾ ਸੋਚਦਾ ਡੇਢ ਘੰਟਾ, ਇੱਕ ਜਣਾ ਸੋਚਦਾ ਘੰਟਾ, ਇੱਕ ਜਣਾ ਸੋਚਦਾ ਦੋ ਘੰਟੇ। ਸੋ ਤੁਸੀਂ ਕਹਿੰਦੇ ਕਿ ਮੇਬੀ ਆਪਾਂ ਰਲ ਮਿਲ ਕੇ ਕਿਤੇ ਆ ਸਕਦੇ ਹਾਂ, ਮੇਬੀ ਰਲ ਮਿਲ ਕੇ ਤੂੰ ਤੂੰ ਵੀ ਥੱਲੇ ਆ ਸਕਦਾ ਵਾ। ਇਹਦਾ ਮਤਲਬ ਹੈ ਕਿ you know maybe video game ਤੈਨੂੰ ਮਿਲੂ, ਮੇਬੀ ਇੱਕ ਘੰਟੇ ਵਾਸਤੇ ਮਿਲੂ। ਸੋ ਐਕਚੁਅਲੀ ਬਹੁਤ ਜ਼ਰੂਰੀ ਆ ਕਿ ਤੁਸੀਂ ਆਪਦੇ ਬੱਚੇ ਨੂੰ ਪਾਵਰਫੁਲ ਫੀਲ ਕਰਵਾਓ ਐਂਡ ਉਹਨੂੰ ਚੋਇਸਸ ਦਵੋ, ਉਹਨੂੰ ਟਾਈਮਸ ਦਵੋ। ਸੋ ਜਦੋਂ ਤੁਸੀਂ ਇੱਕੋ ਦਮ ਆ ਕੇ ਕਹਿ ਦਿੰਦੇ ਆ, you know ਕੰਮ ਤੋਂ ਆ ਕੇ ਕਹਿੰਦੇ ਨੇ ਵੀਡੀਓ ਗੇਮ ਬੰਦ ਕਰ, ਐਕਚੁਅਲੀ ਉਹਦਾ ਦਿਮਾਗ ਜ਼ਿਆਦਾ ਰਿਐਕਟ ਕਰਦਾ। ਕਿਉਂ? ਕਿਉਂਕਿ ਉਹਨੇ ਪ੍ਰੈਡਿਕਟ ਹੀ ਨਹੀਂ ਕੀਤਾ ਹੁੰਦਾ ਵੀ ਇਹ ਹੁਣ ਨੈਕਸਟ ਹੋਣਾ। ਜਦੋਂ ਤੁਸੀਂ ਉਹਦੀ ਵੀਡੀਓ ਗੇਮ ਹਟਾਉਣੀ, ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਪੰਦਰਾਂ ਮਿੰਟਾਂ ਨੂੰ ਜਾਂ ਮੈਂ ਕਿੰਨੇ ਟਾਈਮ ਨੂੰ ਆਵਾਂ, ਦਸ ਮਿੰਟ ਨੂੰ ਤੇਰੇ ਰੂਮ 'ਚ ਆਵਾਂ ਜਾਂ ਮੈਂ ਵੀਹ ਮਿੰਟ ਨੂੰ ਰੂਮ ਦੇ ਵਿੱਚ ਆਵਾਂ ਜਾਂ ਮੈਂ ਪੰਜ ਮਿੰਟ ਦੇ ਵਿੱਚ ਰੂਮ ਤੇ ਆਵਾਂ ਚਾਹਾਂ। ਇਹ ਤੇਰੀਆਂ ਚੋਇਸਸ ਆ, ਪੰਜ ਮਿੰਟ, ਦਸ ਮਿੰਟ ਜਾਂ ਪੰਦਰਾਂ ਮਿੰਟ, ਰਾਈਟ? ਤੂੰ ਮੈਨੂੰ ਦੱਸ ਕਿਹੜੇ ਟਾਈਮ ਮੈਂ ਕਿੰਨੇ ਟਾਈਮ ਦੇ ਵਿੱਚ ਮੈਂ ਤੇਰੇ ਰੂਮ 'ਚ ਆਵਾਂ ਤੇ ਆਪਾਂ ਵੀਡੀਓ ਗੇਮ ਸਟਾਪ ਕਰਨੀ। ਤਾਂ ਜੋ ਤੁਸੀਂ ਉਸ ਬੱਚੇ ਨੂੰ ਵਿੰਡੋ ਦੇ ਸਕੋ ਉਹਦੇ ਦਿਮਾਗ ਨੂੰ ਥੋੜਾ ਐਡਜਸਟ ਕਰਨ ਵਾਸਤੇ, ਕਿਉਂਕਿ ਐਜ਼ ਅ ਪੇਰੈਂਟ ਜਦੋਂ ਅਸੀਂ ਇੱਕੋ ਦਮ ਆ ਕੇ ਚੀਜ਼ ਕਰਦੇ ਨਾ, ਐਕਚੁਅਲੀ ਤੁਹਾਡੇ ਬੱਚੇ ਦਾ ਦਿਮਾਗ ਸ਼ੌਕ 'ਚ ਚਲਾ ਜਾਂਦਾ। ਐਂਡ ਜਦੋਂ ਤੁਹਾਡਾ ਦਿਮਾਗ ਸ਼ੌਕ 'ਚ ਜਾਂਦਾ, ਉਹ ਫਾਈਟ ਤੇ ਫਲਾਈਟ ਮੋਡ 'ਚ ਜਾਂਦਾ। ਫਿਰ ਫਾਈਟ ਤੇ ਫਲਾਈਟ ਮੋਡ 'ਚ ਜਦੋਂ ਅਸੀਂ ਚਲੇ ਜਾਂਦੇ, ਫਿਰ ਅਸੀਂ ਜਾਨਵਰ ਬਣ ਜਾਂਦੇ, ਫਿਰ ਅਸੀਂ ਰਿਐਕਟ ਕਰਦੇ ਹਾਂ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ ਕਿ ਜਦੋਂ ਤੁਸੀਂ ਹਟਾਉਣੀ ਆ, ਤੁਸੀਂ ਆਪਦੇ ਬੱਚੇ ਨੂੰ ਪ੍ਰੈਡਿਕਟੇਬਿਲਿਟੀ ਦਵੋ, ਇੱਕ ਪ੍ਰੋਪਰ ਸਕੇਜੂਲ ਬਣਾ ਕੇ ਦਵੋ, ਤਾਂ ਜੋ ਉਹਦੇ ਦਿਮਾਗ ਨੂੰ ਪ੍ਰੈਡਿਕਟ ਨਾ ਕਰਨਾ ਪਵੇ ਕਿ ਮੰਮੀ ਹੁਣੇ ਜਾਂ ਡੈਡੀ ਐਸੇ ਐਨੀ ਟਾਈਮ ਆ ਸਕਦਾ ਤੇ ਐਨੀ ਟਾਈਮ ਨਹੀਂ, ਪ੍ਰੋਪਰ ਇੱਕ ਟਾਈਮ ਹੋਵੇ, ਉਹਦੇ ਦਿਮਾਗ ਨੂੰ ਇਸ ਚੀਜ਼ ਨਾਲ ਰਿਲੈਕਸੇਸ਼ਨ ਮਿਲੂ ਐਂਡ ਉਹਦੇ ਜਿਹੜੇ ਵਿਦਡਰਾਅਲ ਸਿੰਪਟਮਸ ਆ ਉਹ ਵੀ ਥੋੜੇ ਈਜ਼ ਹੋਣਗੇ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। ਤੁਹਾਡੇ ਹੋਰ ਵੀ ਕੁਐਸਚਨਸ ਹੋਣ ਤਾਂ ਤੁਸੀਂ ਸਾਨੂੰ ਟੈਕਸਟ ਮੈਂ ਆਈ ਮੀਨ ਟੈਕਸਟ ਮੈਸੇਜ ਵੀ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ, ਯੈਸ, ਤੁਸੀਂ ਜਿਹੜਾ ਸਾਡਾ ਫੋਨ ਨੰਬਰ ਉਹ ਤੇ ਟੈਕਸਟ ਮੈਸੇਜ ਕਰਕੇ ਤੁਸੀਂ ਪੈਰਾਗ੍ਰਾਫ ਲਿਖ ਸਕਦੇ ਹੋ ਆਪਦੇ ਬੱਚੇ ਬਾਰੇ, ਜਾਂ ਤੁਸੀਂ ਫੇਸਬੁੱਕ ਤੇ Palwinder Gill ਪੇਜ ਤੇ ਮੈਸੇਜ ਛੱਡ ਸਕਦੇ ਹੋ ਕਿ you know ਆਹ ਪ੍ਰੋਬਲਮ ਅਸੀਂ ਡਿਸਕਸ ਕਰਕੇ ਸਾਨੂੰ ਪ੍ਰੈਕਟੀਕਲ ਸੋਲੂਸ਼ਨ ਦਿੱਤੇ ਜਾਣ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵੀਡੀਓ ਰਾਹੀਂ ਅਸੀਂ ਉਹ ਕੁਐਸਚਨਸ ਦੇ ਆਨਸਰ ਦੇ ਸਕੀਏ ਪ੍ਰੈਕਟੀਕਲ, because ਇਹ ਵੀਡੀਓਜ਼ ਮੈਂ ਕੋਸ਼ਿਸ਼ ਉਹਨਾਂ ਲੋਕਾਂ ਲਈ ਕਰਦੀ ਕਿ ਜਿਹੜੇ ਲੋਕ ਸ਼ਾਇਦ ਵੀਡੀਓ ਕਾਉਂਸਲਿੰਗ ਮੇਬੀ ਉਹਨਾਂ ਲਈ ਨਹੀਂ ਕਵਰ ਹੈਗੀ ਜਾਂ ਨਹੀਂ ਆ ਸਕਦੇ, ਸੋ ਇਹ ਵੀਡੀਓਜ਼ ਉਹਨਾਂ ਦੀ ਹੈਲਪ ਕਰਨ। So yes, thank you everybody, bye.